ਇਹ ਤਸਵੀਰਾਂ Amritsar ਤੋਂ ਸਾਹਮਣੇ ਆਈਆਂ ਨੇ, ਜਿੱਥੇ ਪੁਰਾਣੀ ਰੰਜਿਸ਼ ਦੇ ਚੱਲਦਿਆਂ ਦੋ ਧਿਰਾਂ ਵਿਚਾਲੇ ਝੜਪ ਹੁੰਦੀ ਹੈ। ਝੜਪ ਇੰਨੀ ਵੱਧ ਜਾਂਦੀ ਹੈ ਕਿ ਇਸ ਝੜਪ ਦੌਰਾਨ ਇੱਟਾਂ ਪੱਥਰ ਚੱਲੇ ਨੇ। ਇੰਨਾ ਹੀ ਨਹੀਂ, ਤੇਜ਼ਧਾਰ ਹਥਿਆਰਾਂ ਨਾਲ ਇੱਕ ਦੂਜੇ ਤੇ ਹਮਲਾ ਵੀ ਕੀਤਾ ਗਿਆ। ਇਹ ਪੂਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ। ਦੱਸਦੀ ਕਿ ਜਦ ਪਹਿਲੀ ਧਿਰ ਦੇ ਵੱਲੋਂ ਦੂਜੀ ਧਿਰ ਤੇ ਹਮਲਾ ਕੀਤਾ ਜਾਂਦਾ ਤੇ ਉਹਨਾਂ ਨੇ ਮਸਾਂ ਆਪਣੀ ਜਾਨ ਬਚਾਈ ਹੈ, ਕਿਉਂਕਿ ਇਸ ਝੜਪ ਦੀਆਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕੁਝ ਨੌਜਵਾਨਾਂ ਦੇ ਵੱਲੋਂ ਘਰ ਦੇ ਉੱਪਰ ਹਮਲਾ ਕੀਤਾ ਜਾਂਦਾ ਹੈ ਤੇਜ਼ਧਾਰ ਹਥਿਆਰਾਂ ਤੇ ਇੱਟਾਂ ਪੱਥਰ ਦੇ ਨਾਲ, ਤੇ ਉਸ ਘਰ ਦੇ ਅੰਦਰ ਬੈਠੇ ਜਿਹੜੇ ਲੋਕ ਨੇ, ਉਸ ਘਰ 'ਚ ਰਹਿੰਦੇ ਜਿਹੜੇ ਲੋਕ ਨੇ, ਉਹਨਾਂ ਨੇ ਮਸਾਂ ਆਪਣੀ ਜਾਨ ਬਚਾਈ ਹੈ, ਜੋ ਕਿ ਤਸਵੀਰਾਂ ਦੇ ਵਿੱਚ ਵੀ ਕੈਦ ਹੋਇਆ ਹੈ। ਇਹ ਪੂਰਾ ਮਾਮਲਾ ਪੁਰਾਣੀ ਰੰਜਿਸ਼ ਦਾ ਦੱਸਿਆ ਜਾ ਰਿਹਾ। ਹਾਲਾਂਕਿ ਇਸ ਪੂਰੀ ਘਟਨਾ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਰਾਤੀ ਮੈਂ ਮੁੰਡੇ ਨੂੰ ਘਰੇ ਛੱਡ ਕੇ ਉਹਨੂੰ ਤੇ ਮੈਂ ਉੱਧਰੋਂ ਘਰੇ ਆਉਂਦਿਆ ਸੀ ਤੇ ਇਹਨਾਂ ਨੇ ਪੀਤੀ, ਇਹ ਰਾਹ 'ਚ ਲਿਆ ਕੇ ਐਕਟਿਵਾ ਵਿੱਚ ਮਾਰਤੀ ਇਹਨਾਂ ਨੇ ਲਿਆ ਕੇ, ਤੇ ਉੱਥੇ ਬਹਿਸ ਵਸਾਈ ਹੋਈ ਤੇ ਬਾਅਦ 'ਚ ਅਸੀਂ ਘਰੇ ਆ ਗਏ ਦੋਨੇ ਮੁੰਡੇ। ਤੇ ਘਰੇ ਆ ਗਏ ਤੇ ਘਰੇ ਹਲੇ ਵੜੇ ਅੰਦਰ, ਪਾਣੀ ਪੂਣੀ ਪੀਤਾ ਤੇ ਬਾਅਦ 'ਚ ਫੇਰ ਮੁੰਡੇ ਲਿਆ ਕੇ ਬਾਅਦ ਨਾਲ ਹੀ ਮਗਰ ਆ ਗਿਆ। ਫਿਰ ਇਹਨਾਂ ਨੇ ਇੱਟ ਉੱਟ ਬੜੀ ਦਾਤਰ ਦੂਤਰ ਚਲਾਏ ਤੇ ਆਵਾਜ਼ਾਂ ਮਾਰਦੇ ਸੀ, ਕਹਿੰਦੇ ਬਾਹਰ ਆਓ ਵੇਖਣਾ ਤੁਹਾਨੂੰ ਇਹ ਆ ਉਹ ਆ, ਤੇ ਬਾਅਦ 'ਚੋਂ ਫੋਨ ਵੀ ਕਰਨ ਦੇ ਸੀ ਬਾਅਦ ਵਿੱਚ।
ਅੱਛਾ।
ਹਾਂਜੀ, ਧਮਕੀਆਂ ਦੇਂਦੇ ਸੀ, ਕਹਿੰਦੇ ਬਾਹਰ ਆਓ, ਕਹਿੰਦਾ ਅੱਡੇ ਤੇ ਆਓ, ਕਹਿੰਦਾ ਵੇਖਣਾ ਤੁਹਾਨੂੰ।
ਧਮਕੀਆਂ ਦਿੰਦੇ?
ਝਗੜੇ ਦਾ ਕਾਰਨ ਜੀ, ਇਹ ਆਂਦੇ ਸੀ ਘਰ ਕਿ ਇਹਨਾਂ ਨੇ ਪਿੱਛੋਂ ਲਿਆ ਕੇ ਐਕਟਿਵਾ ਮਾਰੀ। ਇਹਨਾਂ ਦੇ ਪੁਰਾਣਾ ਕਦੇ ਪਹਿਲੇ ਵੀ ਹੋਇਆ ਸੀ ਕਿਤੇ, ਉਸੇ ਰੰਜਿਸ਼ ਦੇ ਵਿੱਚ ਹੀ ਇਹਨਾਂ ਨੇ ਐਕਟਿਵਾ ਮਾਰ ਕੇ ਤੇ ਮੁੰਡੇ ਘਰ ਆ ਗਏ ਆਪਣੇ, ਤੇ ਇਹਨਾਂ ਨੇ ਮਗਰੋਂ ਹੀ ਆ ਕੇ ਵੀਹ ਪੰਜੀ ਮੁੰਡੇ ਆਏ, ਇਹਨਾਂ ਨੇ ਕਿਰਪਾਨਾਂ ਦਾਤਰ ਵਗੈਰਾ ਬੂਹੇ 'ਤੇ ਚਲਾਉਣ ਲੱਗ ਗਏ। ਮੁੰਡੇ ਦੇ ਅੰਦਰ ਵਾੜ ਲਏ ਸੀ ਉਦੋਂ ਆਪਾਂ, ਤੇ ਇੱਟਾਂ ਉੱਟਾਂ ਚਲਾ ਕੇ ਤੇ ਵਾਹਵਾ ਚਿਰ ਲਲਕਾਰੇ ਮਾਰਦੇ ਰਹੇ। ਉੱਤੋਂ ਉਹਨਾਂ ਨੇ ਫਾਇਰ ਵੀ ਕੱਢੇ, ਕਹਿੰਦੇ ਬਾਹਰ ਨਿਕਲੋ ਤੈਨੂੰ ਜਾਨੋਂ ਮਾਰਨਾ ਮਾਰਨਾ।
ਤੇ ਗਾਲਾਂ ਗਾਲਾਂ ਵੀ ਕੱਢਦੇ, ਧਮਕੀਆਂ ਵੀ ਦੇ ਰਹੇ?
ਗਾਲਾਂ ਬੜੀਆਂ ਕੱਢੀਆਂ ਜੀ,
ਹੂੰ, ਧਮਕੀਆਂ ਵੀ ਦਿੱਤੀਆਂ?
ਧਮਕੀਆਂ ਲਾਉਂਦੇ, ਗਾਲਾਂ ਕੱਢਣ ਦੇ ਸੀ, ਤੇ ਸੀਸੀ ਕੈਮ ਦੀ ਵੀਡੀਓ ਸਾਡੇ ਕੋਲ ਹੈਗੀ ਆ।
ਕਾਰਨ ਝਗੜੇ ਦਾ ਕੋਈ ਨਹੀਂ ਜੀ, ਇੱਕ ਤੇ ਪੁਰਾਣੀ ਰੰਜਿਸ਼ ਸੀਗੀ ਜਿਹ 'ਚ ਇਹ ਆਪਸ 'ਚ ਪਹਿਲਾਂ ਵੀ ਲੜੇ ਹੈ ਤੋਂ ਛੇ ਕੁ ਮਹੀਨੇ ਪਹਿਲਾਂ, ਉਹਦਾ ਰਾਜੀਨਾਮਾ ਹੋ ਗਿਆ। ਉਹਦੇ ਬਾਅਦ ਇਹ ਰਾਤੀ ਬੇਟੇ ਮੇਰੇ ਭਤੀਜਾ ਘਰ ਆ ਰਿਹਾ ਸੀ ਆਪਣੇ ਕੰਮ ਤੋਂ ਤੇ ਇਹਨਾਂ ਨੇ ਪਿੱਛੋਂ ਲਿਆ ਕੇ ਐਕਟਿਵਾ ਮਾਰੀ ਤੇ ਉੱਥੇ ਤੂੰ ਤੂੰ ਮੈਂ ਮੈਂ ਹੋਈ ਤੇ ਭਤੀਜਾ ਚਲੋ ਜੀ ਲੜਾਈ ਝਗੜਾ ਫੇਰ ਕਿ ਲੋਕਾਂ ਨੇ ਵਿੱਚ ਪੈ ਕੇ ਛੁਡਾਤਾ। ਭਤੀਜਾ ਮੇਰਾ ਘਰ ਆ ਗਿਆ। ਉਹਦੇ ਬਾਅਦ ਇਹ ਦਸ ਤੋਂ ਵੀਹ ਮੁੰਡੇ ਲੈ ਕੇ ਸਾਡੇ ਘਰ ਆਣ ਪਏ ਆ, ਜਿਹ 'ਚ ਇਹਨਾਂ ਨੇ ਆ ਕੇ ਸਾਡੇ ਗੇਟ ਤੇ ਕਿਰਪਾਨਾਂ ਮਾਰੀਆਂ, ਦਾਤਰ ਮਾਰੇ ਆ, ਇੱਟਾਂ ਚਲਾਈਆਂ ਵਾ। ਸਾਡੇ ਘਰ ਇੱਟਾਂ ਇੰਨੀਆਂ ਖਿਲਰੀਆਂ ਵਾ, ਸਾਡੇ ਘਰੋਂ ਜਾਨੋਂ ਮਾਰਨ ਦੇ ਨੁਕਸਾਨ ਹੋ ਸਕਦਾ ਸੀ ਜਿੰਨੀ ਇਹਨਾਂ ਨੇ ਇੱਟ ਚਲਾਈ ਆ। ਝਗੜਾ ਸਰ ਰਾਤੀ ਦੋ ਵਾਰੀ ਪਏ ਜੀ, ਇੱਕ ਵਾਰੀ ਪਹਿਲਾਂ ਸਾਢੇ ਦਸ ਵਜੇ ਪਏ ਆ, ਇੱਕ ਵਾਰੀ ਰਾਤੀ ਬਾਰਾਂ ਵਜੇ ਪਏ ਆ ਜੀ। ਦੋਵਾਂ ਵਾਰੀ ਇੱਟਾਂ ਚਲਾ ਕੇ ਗਏ, ਦਾਤਰ ਮਾਰ ਕੇ ਗਏ, ਲਲਕਾਰੇ ਮਾਰਨ ਦੇ ਸੀ, ਹਵਾਈ ਫਾਇਰ ਵੀ ਕੱਢੇ ਆ, ਜਿਹਦੀ ਸੀਸੀਟੀਵੀ ਕੈਮਰੇ ਸਾਡੇ ਕੋਲ ਹੈਗੇ ਆ ਤੇ ਜੋ ਅਸੀਂ ਪੁਲਿਸ ਨੂੰ ਵਿਖਾਏ ਵੀ ਆ। ਹੁਣ ਪੁਲਿਸ ਵਾਲੇ ਉਹਨਾਂ ਦੇ ਵੱਲ ਗਏ ਆ। ਰਾਤ ਇੱਕ ਸੌ ਪੰਦਰਾਂ ਤੇ ਇੱਕ ਸੌ ਬਾਰਾਂ ਤੇ ਕੰਪਲੇਂਟ ਲਿਖਾਉਣ ਤੇ ਕੋਈ ਪੁਲਿਸ ਵਾਲਾ ਨਹੀਂ ਆਇਆ। ਰਾਤ ਅਸੀਂ ਚਾਰ ਵਾਰੀ ਕੰਪਲੇਂਟ ਲਿਖਾਈ ਹੈ, ਕੋਈ ਮੌਕੇ ਤੇ ਮੁਲਾਜ਼ਮ ਨਹੀਂ ਪਹੁੰਚਿਆ। ਜੇ ਰਾਤ ਕੋਈ ਨੁਕਸਾਨ ਹੋ ਜਾਂਦਾ ਤੇ ਮੁਲਾਜ਼ਮ ਫਿਰ ਜ਼ਿੰਮੇਵਾਰ ਤੇ ਮੁਲਾਜ਼ਮ ਹੀ ਸੀਗੇ।
ਇੱਕ ਨਾ ਮਹਾਂਵੀਰ ਸਿੰਘ ਪੁੱਤਰ amritpal ਸਿੰਘ ਵਾਸੀ ਮੁਹੱਲਾ ਜੱਟਾਂ ਵਾਲਾ ਗੁਰਦੁਆਰਾ ਸਾਹਿਬ ਲਾਗੇ ਮਾਲ ਪਿੰਡ 'ਚ ਨਾ ਝਗੜਾ ਹੋਇਆ ਪੱਚੀ ਤਰੀਕ ਰਾਤ ਨੂੰ। ਇਹਦੇ ਸਬੰਧ ਵਿੱਚ ਛਾਪਾਮਾਰੀ ਕਰ ਰਹੀ, ਦਰਖਾਸਤ ਲਿਖ ਲਈ ਆ ਤੇ ਤਸਦੀਕ ਕਰਕੇ ਸੀਸੀਟੀਵੀ ਜਿਹੜੇ ਫੋਟੋ ਸੀ ਉਹ ਕਬਜ਼ੇ 'ਚ ਲੈ ਲਈ ਆ ਤੇ ਉਹਦੇ ਵਿੱਚ ਜੋ ਬੰਦੇ ਦੀ ਸ਼ਨਾਖਤ ਉਹਦੇ ਆਧਾਰ ਤੇ ਵੱਧ ਤੋਂ ਵੱਧ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।